ਸ਼ੈੱਡ ਬਾਈ ਮੰਨ ਲਓ ਸਾਹਮਣੇ ਤੁਸੀਂ ਟਾਇਲ ਦੇਖ ਰਹੇ ਹੋ, ਉਹ ਵੀ ਆਪਣੀ ਚੁਆਇਸ ਆ ਸਾਰੀ।
ਠੀਕ ਹੈ ਜੀ। ਅੱਛਾ, ਜਿਹੜੀ ਆਹ ਸਾਹਮਣੇ ਚਿੱਟੀ ਤੇ ਅੰਦਰ ਕਾਲੀ ਲਾ ਰੱਖੀ ਹੈ।
ਹਾਂਜੀ, ਇਹ ਵੀ ਆਪਣੀ ਚੁਆਇਸ ਆ, ਇੱਧਰ ਪਾਰਕਿੰਗ ਦੀ ਵੀ ਆਪਣੀ ਚੁਆਇਸ ਆ ਸਾਰੀ।
ਠੀਕ ਹੈ।
ਵੀ ਬਾਈ ਨੇ ਆਪਾਂ ਨੂੰ।
ਇੱਕ ਆ ਗ੍ਰੇਨਾਈਟ ਦਾ ਨਾ ਆਹ ਗੋਲਾ ਹੈ, ਬਹੁਤ ਵਧੀਆ ਕੰਮ ਕਰਿਆ ਨਾ ਇਸ ਚੀਜ਼ ਦਾ।
ਹਾਂਜੀ।
ਪੂਰੀ ਸਫਾਈ ਹੈਗੀ ਹੈ ਤੇ ਜੋੜ ਦਾ ਵੀ ਕੋਈ ਬਾੜਾ ਪਤਾ ਨਹੀਂ ਲੱਗਦਾ ਮੇਨ। ਤੇ ਆ ਵੀ ਬਈ ਇੱਕ ਹੈ ਨਾ ਇੱਥੇ ਉਹ ਵੀ ਹੁੰਦਾ ਵੀ ਕਈ ਸਫੇਦ ਪੱਟੀ ਵੀ ਬਣਾ ਦਿੰਦੇ ਆ, ਉਹ ਨਾ ਕਰਕੇ ਤੁਸੀਂ ਮੇਰੇ ਲਈ ਆਹੀ ਤੁਹਾਨੂੰ ਕਾਹਤੋਂ ਪਸੰਦ ਆਇਆ ਵੀ ਆਪਾਂ ਇਹ ਚੀਜ਼ ਕਰਨੀ ਹੈ?
ਹਾਂ ਹਾਂ ਬਾਈ। ਧੁੱਪ 'ਚ ਵੀਰੇ ਦੇਖੋ ਨਾ, ਉਧਰ ਪਾਈ ਆ ਸਫੇਦ ਪੱਟੀ ਸਾਰੀ, ਹਨਾ।
ਠੀਕ ਹੈ।
ਇੱਧਰ ਬਾਈ ਦੀ ਚੁਆਇਸ ਸੀ, ਕਹਿੰਦਾ ਆਪਾਂ ਪਾਉਣੀ ਨਹੀਂ।
ਠੀਕ ਹੈ।
ਚਲੋ ਮੈਂ ਕਿਹਾ ਬਾਈ ਠੀਕ ਆ, ਤੇ ਉਧਰ ਆਪਣੀ ਚੁਆਇਸ ਸੀ ਬਾਈ, ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਆ।
ਠੀਕ ਹੈ, ਮਤਲਬ ਇਹ ਮਿਕਸ ਕਰਤਾ ਕਰਾਂ ਸਾਰਾ ਨਾ, ਵੀ ਇੱਕ ਥੋੜਾ ਇੱਕ ਏਰੀਆ ਅਲੱਗ ਕਰਤਾਗਾ, ਆ ਏਰੀਆ ਅਲੱਗ ਕਰਤਾ ਹੈ ਨਾ।
ਹਾਂ। ਹਾਂਜੀ ਹਾਂਜੀ। ਹਾਂ ਹਾਂ।
ਤੇ ਬਹੁਤ ਵਧੀਆ ਨਾ, ਡਿਜ਼ਾਈਨ ਵੀ ਬਹੁਤ ਵਧੀਆ ਬਣਿਆ। ਆਹ ਨਕਸ਼ਾ ਕਿੱਥੋਂ ਬਣਵਾਇਆ ਸੀ ਇਸ ਕੋਠੀ ਦਾ, ਕੋਈ ਧਿਆਨ ਹੈਗਾ ਇਸ ਚੀਜ਼ ਦਾ?
ਇਹ ਨਕਸ਼ਾ ਸ਼ਾਇਦ ਬਾਈ ਨੇ ਲੁਧਿਆਣੇ ਤੋਂ ਬਣਵਾਇਆ।
ਠੀਕ ਹੈ।
ਹਾਂਜੀ।
ਤੇ ਇੱਕ ਮੈਨੂੰ ਮਾੜਾ ਜਿਹਾ ਦੱਸੋ ਨਾ, ਮੈਂ ਜਿਹੜਾ ਆਹ ਗ੍ਰੇਨਾਈਟ ਵੇਖੀ ਹੈ ਨਾ ਬਈ, ਜਿਹੜੇ ਆ ਡੱਬੇ ਜੇ ਬਣੇ, ਕੀ ਕਹਿੰਦੇ ਇਸ ਚੀਜ਼ ਨੂੰ, ਕਿਹੜਾ ਡੀ- ਪੱਥਰ ਹੁੰਦਾ ਜੀ ਇਹ ਵਾਲਾ?
ਹਾਂਜੀ। ਹਾਂਜੀ। ਇਹ ਇਹ ਲਪੈਟੋ ਪੱਥਰ ਵੱਜਦਾ ਬਾਈ।
ਕਿਹੜਾ?
ਲਪੈਟੋ।
ਲਪੈਟੋ, ਠੀਕ ਹੈ।
ਹਾਂਜੀ।